PATIALA ਤੋਂ ਪਾਰਟੀ ਦੇ ਉਮੀਦਵਾਰ ਡਾਕਟਰ DHARAMVIR GANDHI ਤੇ ਅਕਾਲੀ ਕਾਰਕੁਨਾਂ ਵੱਲੋਂ ਕੀਤੇ ਗਏ ਹਮਲੇ ਦੀ ਜ਼ੋਰਦਾਰ ਸ਼ਬਦਾਂ ਦੇ ਵਿੱਚ ਨਿੰਦਿਆ ਕਰਦਿਆਂ ਮੁਲਜ਼ਮਾਂ ਦੇ ਖਿਲਾਫ ਇਰਾਦਾ ਕਤਲ ਦੀ ਧਾਰਾ 307 ਅਧੀਨ ਕੇਸ ਦਰਜ ਕਰਨ ਦੀ ਮੰਗ ਲਗਾਤਾਰ AAM AADMI PARTY ਦੇ ਵੱਲੋਂ ਕੀਤੀ ਜਾ ਰਹੀ ਹੈ। ਉਹਨਾਂ ਮਾਰਕੁੱਟ ਵਾਲੀਆਂ ਥਾਵਾਂ ਤੇ ਦੁਬਾਰਾ ਵੋਟ ਕਰਾਉਣ ਸਮੇਤ ਜ਼ਿੰਮੇਵਾਰ ਪੁਲਿਸ ਅਧਿਕਾਰੀਆਂ ਦੀ ਬਦਲੀ ਦੇ ਵੀ ਜ਼ੋਰ ਦਿੱਤਾ ਹੈ। ਬਾਅਦ ਦੇ ਵਿੱਚ ਡੀਸੀ ਨੂੰ ਮੰਗ ਪੱਤਰ ਵੀ ਸੌਂਪਿਆ ਗਿਆ ਤੇ ਨਿਰਧਾਰਿਤ ਸਮੇਂ ਦੇ ਅੰਦਰ ਕਾਰਵਾਈ ਦਾ ਭਰੋਸਾ ਵੀ ਮੰਗਿਆ ਗਿਆ ਸੀ, ਪਰ ਡੀਸੀ ਨੇ ਮੰਗ ਪੱਤਰ ਲੈਂਦਿਆਂ ਅਗਲੀ ਪੜਤਾਲ ਦੇ ਲਈ ਡੀਆਈਜੀ ਨੂੰ ਤਾਂ ਭੇਜ ਦਿੱਤਾ, ਪਰ ਡੀਸੀ ਵੱਲੋਂ ਜਾਂਚ ਦਾ ਸਮਾਂ ਤੈਅ ਨਾ ਕਰਨ ਦੇ ਰੋਸ ਦੇ ਵਜੋਂ ਡਾਕਟਰ DHARAMVIR GANDHI ਦੀ ਚੋਣ ਮੁਹਿੰਮ ਦੇ ਇੰਚਾਰਜ ਡਾਕਟਰ ਬਲਬੀਰ ਸਿੰਘ ਦੀ ਅਗਵਾਈ ਹੇਠ 5 ਜਣੇ ਭੁੱਖ ਹੜਤਾਲ ਤੇ ਬੈਠ ਗਏ ਨੇ। ਦੱਸਦੇ ਕਿ ਇਸ ਹਮਲੇ ਦੇ ਵਿੱਚ DHARAMVIR GANDHI ਤੇ ਕਾਫੀ ਸੱਟਾਂ ਲੱਗੀਆਂ, ਉਹਨਾਂ ਦੇ ਨੱਕ ਦੀ ਹੱਡੀ ਵੀ ਟੁੱਟ ਗਈ ਹੈ। ਸੋ ਹੁਣ ਲਗਾਤਾਰ AAM AADMI PARTY ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਰੋਸ ਪਾਇਆ ਜਾ ਰਿਹਾ ਤੇ ਭੁੱਖ ਹੜਤਾਲ ਤੇ ਬੈਠ ਚੁੱਕੇ ਨੇ।
ਕਿ ਸਾਡੇ ਬਹੁਤ ਸਾਰੇ ਥਾਵਾਂ ਤੇ ਇਹਨਾਂ ਨੇ ਧਮਕੀਆਂ ਦਿੱਤੀਆਂ, ਸਾਡੇ ਏਜੰਟਸ ਨੂੰ ਧਮਕੀ ਦਿੱਤੀ ਹੈ, POLLING ਏਜੰਟਸ ਨੂੰ, ਸਾਡੇ ਸਮਰਥਕਾਂ ਨੂੰ ਧਮਕੀਆਂ ਦਿੱਤੀਆਂ ਹੈਗੀਆਂ, ਕੁੱਟਮਾਰ ਕੀਤੀ ਹੈਗੀ ਹੈ। ਇਹਨਾਂ ਦੀ ਜਿਹੜੀ ਅਕਾਲੀ ਲੀਡਰਸ਼ਿਪ ਉਹਦੀ ਸਰਪ੍ਰਸਤੀ ਹੇਠ ਕੱਲ੍ਹ ਸਾਰਾ ਕੁਝ ਹੋਇਆ, ਜੋ ਇਹਨੇ ਬੂਥ ਕੈਪਚਰ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਹੈ। ਪਾਰਟੀ ਵੱਲੋਂ ਅਸੀਂ ਫੈਸਲਾ ਲਿੱਤਾ ਕਿ ਅਸੀਂ ਆਪਣਾ PROTEST ਜਾਰੀ ਰੱਖਾਂਗੇ, ਇਹਨੂੰ ਜੇ ਲੋੜ ਪਈ ਤਾਂ ਤਿੱਖਾ ਕਰਾਂਗੇ, ਜਦ ਤੱਕ ਸਾਡੇ ਜਿਹੜੇ ਵਰਕਰਾਂ ਨੂੰ ਜੋ ਜਿਹੜਾ ਜਿਹੜਾ ਧਮਕੀਆਂ ਦਿੱਤੀਆਂ ਉਹਨਾਂ ਸਾਰਿਆਂ ਖਿਲਾਫ ਕਾਰਵਾਈ ਨਹੀਂ ਹੁੰਦੀ।